ਰੱਬ ਭਰੋਸੇ ਹੈ ਪੰਜਾਬ ਤੇ ਪੰਜਾਬ ਦੇ ਲੋਕ ਅਤੇ ਉਹਨਾਂ ਦੇ ਕਾਰੋਬਾਰ। ਸਾਫ਼ ਜ਼ਾਹਿਰ ਹੁੰਦਾ ਹੈ ਇਹ ਜੋ ਤਸਵੀਰਾਂ ਨੇ ਬਟਾਲਾ ਦੇ ਹਾਥੀ ਗੇਟ ਦੇ ਬਾਹਰ ਇੱਕ ਛੱਜੂ ਰਾਮ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਉੱਤੇ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਲਗਾਤਾਰ ਚਾਰ ਤੋਂ ਪੰਜ ਗੋਲੀਆਂ ਚਲਾ ਦਿੰਦੇ ਨੇ। ਪਤਾ ਲੱਗਦਾ ਹੈ ਕਿ ਪ੍ਰਾਪਰਟੀ ਡੀਲਰ ਦਾ ਕਹਿਣਾ ਹੈ ਕਿ ਉਸ ਨੂੰ ਪਹਿਲਾਂ ਵੀ ਥ੍ਰੈਟ ਆਇਆ ਸੀ ਤੇ ਕਿਹਾ ਗਿਆ ਸੀ ਪੰਜ ਤੋਂ ਦਸ ਲੱਖ ਰੁਪਏ ਦੀ ਫਿਰੌਤੀ ਦਿਓ, ਨਹੀਂ ਤੇ ਫਿਰ ਅੰਜਾਮ ਚੰਗਾ ਨਹੀਂ ਹੋਵੇਗਾ। ਜਦੋਂ ਪ੍ਰਾਪਰਟੀ ਡੀਲਰ ਨੇ ਇਸ ਮਾਮਲੇ ਤੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ, ਪਰ ਉਸ ਤੋਂ ਬਾਅਦ ਕਾਰਵਾਈ ਕੋਈ ਨਹੀਂ ਹੋਈ ਤੇ ਅੱਜ ਗੋਲੀਆਂ ਚੱਲ ਗਈਆਂ। ਇਸ ਮਾਮਲੇ ਤੇ ਪ੍ਰਾਪਰਟੀ ਡੀਲਰ ਦਾ ਕਹਿਣਾ ਹੈ ਕਿ ਪੁਲਿਸ ਨੂੰ ਇਸ ਬਾਰੇ ਪਹਿਲਾਂ ਦੱਸਿਆ ਗਿਆ ਸੀ, ਪਰ ਫਿਰ ਵੀ ਕਾਰਵਾਈ ਨਹੀਂ ਹੋਈ ਤੇ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਹੈ। ਪਰ ਗਨੀਮਤ ਇਹ ਰਹੀ ਹੈ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਹਾਲਾਂਕਿ ਦੁਕਾਨ ਦੇ ਵਿੱਚ ਗੋਲੀਆਂ ਚੱਲੀਆਂ ਨੇ, ਸ਼ੀਸ਼ਾ ਦਰਵਾਜ਼ਾ ਭੰਨਿਆ ਗਿਆ ਹੈ, ਜੋ ਸਭ ਕੁਝ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ।
ਪ੍ਰਾਪਰਟੀ ਦਾ ਕੰਮ ਹੈ ਜੀ ਸਾਡਾ। ਬਾਕੀ ਪੰਜ ਵੱਜ ਕੇ ਦਸ ਮਿੰਟ 'ਤੇ ਕੰਮ ਹੋਇਆ ਜੀ। ਮੈਂ ਖਾਣਾ ਖਾਣ ਗਿਆ ਸੀਗਾ ਤੇ ਮੇਰਾ ਇੱਕ ਮੁੰਡਾ ਤੇ ਆਪਣਾ ਬੱਚਾ ਹੀ ਹੈ ਨੌਕਰ ਸਾਗਰ, ਉਹ ਸੀਗਾ, ਇੱਕ ਮੇਰਾ ਮੁਲਾਜ਼ਮ ਹੋਰ ਸੀਗਾ।
ਕੀ ਹੋਇਆ?
ਬਸ ਆਏ ਤੇ ਚਾਰ ਗੋਲੀਆਂ ਚਲਾ ਕੇ ਤੇ ਚਲੇ ਗਏ।
ਕੌਣ ਸੀ, ਕਿੱਦਾਂ ਦੇ ਸੀ?
ਆਪਾਂ ਨਹੀਂ ਵੇਖੇ ਜੀ। ਸਪਲੈਂਡਰ ਮੋਟਰਸਾਈਕਲ ਸਪਲੈਂਡਰ ਸੀਗਾ।
ਸੀਸੀਟੀਵੀ 'ਚ ਕੀ ਆਇਆ?
ਸੀਸੀ ਕੈਮਰਾ ਲਈ ਇਹਨਾਂ ਨੇ ਚੈੱਕ ਕੀਤਾ ਜੀ, ਸਪਲੈਂਡਰ ਮੋਟਰਸਾਈਕਲ ਆਇਆ ਜੀ ਤੇ ਦੋ ਲੜਕੇ ਆਏ ਬਸ।
ਕੋਈ ਪੁਰਾਣੀ ਰੰਜਿਸ਼ ਕੋਈ ਤੁਹਾਡੀ ਕਿਸੇ ਨਾਲ ਹੋਏ?
ਕੋਈ ਰੰਜਿਸ਼ ਨਹੀਂ। ਅੱਜ ਤੋਂ ਕੋਈ ਦਸ ਪੰਦਰਾਂ ਦਿਨ ਪਹਿਲਾਂ ਮੇਰੇ ਕਾਕੇ ਨੂੰ ਫੋਨ ਆਇਆ ਸੀਗਾ ਵੀ ਇਸ ਤਰ੍ਹਾਂ ਰੁਪਈਆ ਪੰਜ ਤੋਂ ਦਸ ਲੱਖ ਰੁਪਏ ਸਾਨੂੰ ਚਾਹੀਦਾ ਜੀ। ਫਿਰ ਅਸੀਂ ਐਸ ਐਸ ਪੀ ਸਾਹਿਬ ਕੋਲ ਜਾ ਕੇ ਰਿਪੋਰਟ ਦਰਜ ਕਰਾਈ ਹੈ। ਹਾਂਜੀ, ਰਿਪੋਰਟ ਦਰਜ ਕਰਾਉਣ ਦੇ ਬਾਅਦ ਐਸ ਐਸ ਪੀ ਸਾਹਿਬ ਕਹਿੰਦੇ ਕੋਈ ਨਹੀਂ, ਜੋ ਕਾਰਵਾਈ ਇਹਨਾਂ ਦੇ ਬਣਦੀ ਉਹ ਕਰਾਂਗੇ, ਪਰ
ਦਸ ਜਾਂ ਪੰਦਰਾਂ ਦਿਨ ਬੀਤਣ ਤੋਂ ਬਾਅਦ ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ ਉਹਦੇ ਵਿੱਚ?
ਕੀ ਕਾਰਵਾਈ ਹੋਈ?
ਨਹੀਂ ਕੀਤੀ, ਨਹੀਂ ਕੀਤੀ।
ਕੋਈ ਕਾਰਵਾਈ ਨਹੀਂ ਕੀਤੀ? ਉਹ ਨੰਬਰ ਦਿੱਤਾ ਗਿਆ ਪੁਲਿਸ
ਕੀ
ਹੂੰ
ਨੂੰ?
ਕੀ ਕੀ ਐਸਐਸਪੀ ਨਾਲ ਤੁਹਾਡੀ ਕੀ ਗੱਲ ਹੋਈ ਤੇ ਐਸਐਸਪੀ ਕੀ ਕਿਹਾ?
ਮੇਰਾ ਕਾਕਾ ਗਿਆ ਸੀਗਾ ਮਨੀਸ਼, ਉਹ ਕਹਿੰਦੇ ਕੋਈ ਨਹੀਂ, ਅਸੀਂ ਟ੍ਰੇਸ ਕਰਾ ਕ- ਕਰਨ ਦੇ ਆ, ਬੰਦੇ ਟ੍ਰੇਸ ਹੋ ਹੋ ਗਏ ਆ, ਪਰ ਹਾਲੇ ਤੱਕ ਫਿਲਹਾਲ ਕੋਈ ਕਾਰਵਾਈ ਨਹੀਂ ਹੋਈ।
ਕੀ ਗੱਲ ਹੋਈ ਫਿਰ ਉਹਨਾਂ ਨਾਲ? ਜੇ ਇੱਥੇ ਕੋਈ ਜਾਨੀ ਨੁਕਸਾਨ ਹੋ ਜਾਂਦਾ, ਕਿਹਦੀ ਜ਼ਿੰਮੇਵਾਰੀ ਗਿਣਦੇ ਹੋ?
ਜ਼ਿੰਮੇਵਾਰੀ ਕਿਸੇ ਦੀ ਵੀ ਨਹੀਂ ਜੀ, ਇਹ ਰੱਬ ਦੇ ਭਰੋਸੇ ਚੱਲਣ ਡਿਆ ਸਾਰਾ ਪੰਜਾਬ। ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ, ਕੋਈ ਜਿਹਦਾ ਮਰ ਗਿਆ ਮਰ ਗਿਆ, ਗੱਲ ਖਤਮ।
ਜਿੱਥੇ ਦੁਕਾਨ ਦੇ ਮਾਲਕ ਨੇ ਇਹ ਕਿਹਾ ਹੈ ਕਿ ਉਹਨਾਂ ਦੇ ਪੁੱਤ ਨੇ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਹੈ, ਉੱਥੇ ਹੀ ਐਸਐਚਓ ਦਾ ਕਹਿਣਾ ਹੈ ਕਿ ਸਾਨੂੰ ਹਜੇ ਤੱਕ ਇਸ ਬਾਰੇ ਦਰਖਾਸਤ ਦਾ ਕੋਈ ਇਲਮ ਨਹੀਂ ਹੈ, ਨਾ ਉਹਨਾਂ ਨੂੰ ਥ੍ਰੈਟ ਬਾਰੇ ਪਹਿਲਾਂ ਕੋਈ ਜਾਣਕਾਰੀ ਸੀ। ਹੁਣ ਜਦੋਂ ਉਹ ਦੁਕਾਨ ਤੇ ਮੁਆਇਨਾ ਕਰਨ ਆਏ ਨੇ ਤਦ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਪਹਿਲਾਂ ਥ੍ਰੈਟ ਮਿਲਿਆ ਹੋਇਆ ਹੈ।
ਇਹ ਕੋਈ ਪੰਜ ਸਵਾ ਪੰਜ ਵਜੇ ਇੱਥੇ ਘਟਨਾ ਵਾਪਰੀ ਆ। ਹਾਥੀ ਗੇਟ ਤੋਂ ਜਿਹੜਾ ਬੋਦੇ ਦੀ ਖੂਹੀ ਨੂੰ ਰਸਤਾ ਜਾਂਦਾ, ਉਸ ਉੱਪਰ ਨਾ ਪ੍ਰਾਪਰਟੀ ਡੀਲਰ ਆ, ਸਤਿਗੁਰ ਪ੍ਰਾਪਰਟੀ ਡੀਲਰ ਦੇ ਨਾਂ ਤੇ, ਮਨੀਸ਼ ਉਹਨਾਂ ਦੇ ਮਾਲਕ ਦਾ ਨਾਂ ਹੈ, ਛੱਜੂ ਰਾਮ ਤੇ ਮਨੀਸ਼।
ਉਹਨਾਂ ਨੂੰ ਅ, ਸ਼ਾਮੀ ਉਹਨਾਂ ਦੀ ਦੁਕਾਨ ਦੇ ਉੱਤੇ, ਉਹ ਆਪ ਤੇ ਹੈ ਨਹੀਂ ਸੀ, ਦੋ ਨੌਕਰ ਸੀ ਉਹਨਾਂ ਦੇ, ਉਹ ਉਦੋਂ ਆਣ ਕੇ ਦੁਕਾਨ ਤੇ ਉਹ ਫਾਇਰਿੰਗ ਕਰਕੇ ਗਏ ਨੇ। ਸ਼ੀਸ਼ੇ ਦਾ ਗੇਟ ਸੀ ਉਹ ਟੁੱਟਿਆ। ਤੇ ਦੋ ਜਣੇ ਸੀ ਮੋਟਰਸਾਈਕਲ ਦੇ ਉੱਪਰ, ਉਹਨਾਂ ਨੇ ਮੂੰਹ ਬੱਧੇ ਨੇ ਤੇ ਮੋਟਰਸਾਈਕਲ ਦੇ ਉੱਪਰ ਨੇ, ਦੋਨਾਂ ਨੇ ਦੋਨਾਂ ਨੇ ਫਾਇਰਿੰਗ ਕੀਤੀ ਹੈ ਦੁਕਾਨ ਤੇ।
ਕਿੰਨੇ ਲੋਕ ਸੀ, ਕ- ਕਾਹਤੇ ਆਏ ਸੀ?
ਪੰਜ ਤੋਂ ਛੇ ਖੋਲ ਮਿਲੇ ਨੇ ਸਾਨੂੰ।
ਕੋਈ ਥ੍ਰੈਟ ਮਿਲਿਆ ਤਾਂ ਸੀ ਇਹਨਾਂ ਨੂੰ ਪਹਿਲਾਂ ਵੀ?
ਆ ਮੈਨੂੰ ਹੁਣੇ ਹੀ ਪਤਾ ਲੱਗਾ ਆਣ ਕੇ ਇਹਨਾਂ ਦੇ ਕੋਲੋਂ ਕਿ ਇਹਨਾਂ ਨੂੰ ਪਹਿਲਾਂ ਰਾਹੁਲ ਨੂੰ ਕੋਈ ਥ੍ਰੈਟ ਆਇਆ ਸੀ ਕਿਸੇ ਫੋਰਨ ਦੇ ਨੰਬਰ ਤੋਂ, ਪ- ਉਹਨੇ ਕੋਈ ਅ, ਇਹਦੀ ਪੈਸੇ ਦੀ ਮੰਗ ਕੀਤੀ ਸੀ ਕੋਈ ਅੱਠ ਤੋਂ ਦਸ ਲੱਖ ਰੁਪਏ।
ਇਹਨਾਂ ਨੇ ਐਸਐਸਪੀ ਨੂੰ ਕੋਈ ਦਰਖਾਸਤ ਦਿੱਤੀ ਸੀ, ਪਰ ਪੰਦਰਾਂ ਦਿਨਾਂ 'ਚ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਨਹੀਂ, ਦਰਖਾਸਤ ਸਾਡੇ ਕੋਲ ਕੋਈ ਨਹੀਂ ਮਿਲੀ ਜਾਂ ਨਾ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਹੈ।
ਜਿਹੜਾ ਕੋਈ ਸੀਸੀਟੀਵੀ ਸਾਹਮਣੇ ਆਈ?
ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਤੇ ਜਿੱਥੇ ਆਪਾਂ ਦੁ- ਅਹ ਇੱਥੇ ਪ੍ਰਾਪਰਟੀ ਡੀਲਰ ਇੱਥੇ ਵੀ ਬਣੀ ਹੈ। ਹੁਣ ਅੱਗੇ ਪਿੱਛੇ ਅਸੀਂ ਪਾਰਟੀਆਂ ਭੇਜੀਆਂ ਨੇ, ਚੈੱਕ ਕਰਦੇ।
ਹੁਣ ਛੱਜੂ ਰਾਮ ਸਹੀ ਹੈ ਜਾਂ ਫਿਰ ਪੁਲਿਸ ਵਾਲੇ ਸਹੀ ਨੇ? ਕਿਉਂਕਿ ਛੱਜੂ ਰਾਮ ਦਾ ਕਹਿਣਾ ਹੈ ਕਿ ਉਸ ਦੇ ਪੁੱਤ ਵੱਲੋਂ ਪਹਿਲਾਂ ਥਾਣੇ ਵਿੱਚ ਇਸ ਬਾਰੇ ਗੱਲ ਦੱਸੀ ਸੀ ਤੇ ਪੁਲਿਸ ਅਧਿਕਾਰੀ ਕਹਿੰਦੇ ਨੇ ਸਾਨੂੰ ਇਸ ਬਾਰੇ ਕੋਈ ਇਲਮ ਨਹੀਂ ਹੈ। ਵਿਦੇਸ਼ੀ ਨੰਬਰ ਤੋਂ ਫੋਨ ਆਉਂਦਾ ਹੈ, ਪੰਜ ਤੋਂ ਦਸ ਲੱਖ ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ ਤੇ ਜਦੋਂ ਫਿਰੌਤੀ ਦੇਣ ਤੋਂ ਇਨਕਾਰ ਕੀਤਾ ਜਾਂਦਾ ਹੈ, ਦੁਕਾਨ ਦੇ ਉੱਤੇ ਚਾਰ ਤੋਂ ਪੰਜ ਫਾਇਰ ਕਰ ਦਿੱਤੇ ਜਾਂਦੇ ਨੇ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ। ਇਸੇ ਲਈ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੇ ਹਾਲਾਤ ਇਸ ਵੇਲੇ ਅਜਿਹੇ ਨੇ ਕਿ ਪੰਜਾਬ, ਪੰਜਾਬੀ ਅਤੇ ਉਹਨਾਂ ਦੇ ਕਾਰੋਬਾਰਾਂ ਦਾ ਰੱਬ ਹੀ ਰਾਖਾ ਹੈ, ਕਿਉਂਕਿ ਸਰਕਾਰ ਕੋਲੋਂ ਕੁਝ ਨਹੀਂ ਹੋ ਰਿਹਾ। ਕਿਉਂਕਿ ਲੰਘੇ ਦਿਨੀ ਵੀ ਇੰਝ ਹੀ ਬਟਾਲਾ ਦੇ ਵਿੱਚ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਸਨ ਇੱਕ ਆਈਲੈਟਸ ਕੇਂਦਰ ਦੇ ਬਾਹਰ। ਬਟਾਲਾ ਤੋਂ ਭੋਪਾਲ ਸਿੰਘ ਦੀ ਰਿਪੋਰਟ, MINI POCKET.